ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਕਹਿੰਦੇ।
ਅਕਾਲੀ ਦਲ ਨੇ ਬਣਾਈਆਂ, ਏਅਰਪੋਰਟ ਅਕਾਲੀ ਦਲ ਨੇ ਬਣਾਏ, ਸ਼ਹਿਰਾਂ ਦੀ ਡਿਵੈਲਪਮੈਂਟ ਅਕਾਲੀ ਦਲ ਨੇ ਕੀਤੀ। ਜਿਹੜਾ ਸਭ ਤੋਂ ਵੱਡੀ ਗੱਲ ਕੀਤੀ ਬਾਦਲ ਸਾਹਿਬ ਨੇ ਕਿ ਜੋ ਵਾਅਦਾ ਕੀਤਾ ਪੂਰਾ ਕੀਤਾ। ਬਾਦਲ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਮੈਂ 4 ਰੁਪਏ ਕਿਲੋ ਆਟਾ, 20 ਰੁਪਏ ਕਿਲੋ ਦਾਲ ਦਊਂਗਾ। ਤੁਸੀਂ ਯਾਦ ਕਰੋ, ਪਹਿਲੀ ਸਰਕਾਰ, ਜਦੋਂ ਸਰਕਾਰ ਬਣੀ, ਪਹਿਲੀ ਕੈਬਨਿਟ ਮੀਟਿੰਗ 'ਚ ਪਾਸ ਕਰਕੇ ਹਰ ਮਹੀਨੇ ਉਦੋਂ ਆਟਾ ਦਾਲ ਆਉਂਦਾ ਸੀ ਕਿ ਨਹੀਂ ਆਉਂਦਾ ਸੀ? ਆਉਂਦਾ ਸੀ ਨਾ। ਉਦੋਂ ਬੱਚਿਆਂ ਦੀ ਸ਼ਾਦੀ ਵਿੱਚ ਸ਼ਗਨ ਆਉਂਦੇ ਸੀ, ਉਹ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਪੈਨਸ਼ਨਾਂ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਉਦੋਂ ਅਸੀਂ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਹੁੰਦੇ ਸੀ, ਸਕਾਲਰਸ਼ਿਪ ਦਿੰਦੇ ਸੀ। 6 ਲੱਖ ਐਸਸੀ ਪਰਿਵਾਰਾਂ ਨੂੰ, ਬੱਚਿਆਂ ਨੂੰ ਹਰ ਸਾਲ ਪੜ੍ਹਾਉਂਦੇ ਸੀ ਮੁਫਤ। ਉਹ ਸਾਰਾ ਕੁਝ ਹੀ ਬੰਦ ਹੈ। ਅਸੀਂ ਲੜਕੀਆਂ ਨੂੰ, ਗੈਰ ਸਰਕਾਰੀ ਸਕੂਲ ਦੇ ਪੜ੍ਹਨ ਵਾਲੀ ਲੜਕੀਆਂ ਨੂੰ ਅਸੀਂ ਸਾਈਕਲ ਦਿੰਦੇ ਹੁੰਦੇ ਸੀ। ਅਸੀਂ ਭਗਤ ਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ ਲਿਆਂਦੀ, ਕਾਰਡ ਬਣਾਏ, 5 ਲੱਖ ਤੱਕ ਤੁਸੀਂ ਇਲਾਜ ਕਰਾ ਸਕਦੇ ਸੀ। ਸਾਰਾ ਕੁਝ ਹੀ ਬੰਦ ਹੈ। ਆ 7 ਸਾਲ ਤੁਸੀਂ ਦੇਖ ਲਓ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਐ ਲੱਗਦਾ ਹੀ ਨਹੀਂ ਕੋਈ ਮੁੱਖ ਮੰਤਰੀ ਹੈ। ਕਿੰਨਾ ਪਿੱਛੇ ਚਲੇ ਗਿਆ ਆਪਣਾ ਸੂਬਾ। ਤੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਵਾਪਸ ਤੁਸੀਂ ਹਰ ਮਹੀਨੇ ਆਟਾ ਦਾਲ ਚਾਹੁੰਦੇ ਹੋ, ਸ਼ਗਨ ਚਾਹੁੰਦੇ ਹੋ, ਪੈਨਸ਼ਨਾਂ ਚਾਹੁੰਦੇ ਹੋ, ਮੈਡੀਕਲ ਇੰਸ਼ੋਰੈਂਸ ਚਾਹੁੰਦੇ ਹੋ ਕਿ ਤੁਹਾਡਾ ਇਲਾਜ ਮੁਫਤ ਹੋ ਜਾਏ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ। ਆਪਣੀ ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਵਾਪਸ ਜਿਤਾ ਦਿਓ, ਉਸ ਦਿਨ ਤੁਹਾਡੇ ਕੋਲੇ ਫਿਰ ਤੋਂ ਖੁਸ਼ੀਆਂ ਦੇ ਆਉਣਗੇ। ਜਿਹੜੀ ਵੱਡੀ ਗੱਲ ਮੈਂ ਤੁਹਾਨੂੰ ਅੱਜ ਕਰਨ ਲੱਗਿਆ, ਉਹ ਨਸ਼ੇ ਦੀ ਗੱਲ ਹੈ। ਅੱਜ ਨਸ਼ਾ ਘਰ ਕਿਉਂ ਹੈ? ਮੈਂ ਪੁਲਿਸ ਦੇ ਮਹਿਕਮੇ ਦੇ ਦਫ਼ਤਰ ਅਫਸਰਾਂ ਨੂੰ ਬੁਲਾਇਆ, ਉਹਨਾਂ ਨਾਲ ਗੱਲ ਕੀਤੀ ਕਿ ਇੰਨਾ ਨਸ਼ਾ ਕਿਵੇਂ ਫੈਲ ਰਿਹਾ? ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ, ਇਹਨਾਂ ਨੇ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ ਨਸ਼ੇ ਵੇਚਣ ਵਾਲਿਆਂ ਤੋਂ। ਕੋਈ 10 ਲੱਖ ਰੁਪਏ ਲੈ ਰਿਹਾ ਮਹੀਨਾ, ਕੋਈ 15 ਲੱਖ ਰੁਪਏ ਲੈ ਰਿਹਾ, ਤੇ ਸਾਨੂੰ ਕਹਿੰਦਾ ਇਹਨਾਂ ਨੂੰ ਹੱਥ ਨਹੀਂ ਪਾਉਣਾ। ਤੁਸੀਂ ਦੇਖ ਲਓ, ਜਿਹੜੇ ਨਸ਼ੇ ਵੇਚਦੇ ਆ ਖੁੱਲੇ ਤੁਰੇ ਫਿਰਦੇ ਆ, ਕਿਉਂਕਿ ਅਫਸਰਾਂ ਨੂੰ ਹਦਾਇਤ ਕੀਤੀ ਪਈ ਹੈ। ਆਹ ਤਾਂ ਲੋਕ ਹੈ। ਆਮ ਆਦਮੀ ਪਾਰਟੀ ਨੇ ਨਾਂ ਆਮ ਆਦਮੀ ਰੱਖ ਲਿਆ, ਪਰ ਹੈ ਸਾਰੇ ਹੀ ਠੱਗ। ਜਿੰਨੇ ਠੱਗ ਸੀ ਪੰਜਾਬ ਦੇ, ਸਾਰੇ ਹੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਤੇ ਤੁਸੀਂ ਦੇਖ ਲਓ, ਉਹਨਾਂ ਨੇ ਆਪਣੇ ਨਾਲ ਇੰਨੀ ਠੱਗੀ ਮਾਰੀ ਕਿ ਸਰਕਾਰ ਬਣਾ ਗਏ। ਮੈਂ ਅੱਜ ਐਲਾਨ ਕਰਨਾ ਚਾਹੁੰਦਾ, ਜਿਸ ਦਿਨ ਆਪਣੀ ਸਰਕਾਰ ਆਈ, ਇੱਕ ਪਹਿਲੀ ਕੈਬਨਿਟ ਮੀਟਿੰਗ 'ਚ ਨਵਾਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜਾ ਡਰੱਗ ਵੇਚੂਗਾ ਉਹਨੂੰ ਫਾਂਸੀ ਦੀ ਸਜ਼ਾ ਹੋਊਗੀ, ਫਾਂਸੀ।
ਸਪੈਸ਼ਲ ਟ੍ਰਾਇਲ ਕੋਰਟ ਬਣਨਗੇ, ਸਪੈਸ਼ਲ ਕੋਰਟ ਬਣਨਗੇ, ਜਿਹੜਾ 1 ਸਾਲ ਦੇ ਅੰਦਰ ਅੰਦਰ ਸਾਰਾ ਟ੍ਰਾਇਲ। ਪਾਰਟੀ ਹੈ, ਦੂਜੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਤੁਹਾਡੀ ਢਾਲ ਬਣ ਕੇ ਖੜਨਾ ਹੈ, ਤੁਹਾਡੀ ਲੜਾਈ ਲੜਨੀ ਹੈ। ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਹਜ਼ਾਰ ਕਰੋੜ ਰੁਪਏ ਲਾ ਕੇ, ਜਿਹਦੇ ਨਾਲ ਇੱਥੇ ਇੰਨੀ ਇੰਪਲੋਇਮੈਂਟ ਹੋਣੀ ਹੈ। ਸੋ ਮੈਂ ਸਾਰੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਤੇ ਖਾਸ ਕਰਕੇ ਇੱਕ ਆਹ ਕਹਿਣਾ ਚਾਹੁੰਦਾ ਕਿ ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਅਕਾਲੀ ਦਲ ਤੁਹਾਡੀ ਪਾਰਟੀ ਹੈ। ਆ ਵੱਡੇ ਬਾਦਲ ਸਾਹਿਬ ਦੇ ਨਾਲ ਰਹੇ ਹੈ। ਮੈਨੂੰ ਲੱਗਦਾ ਪੂਰੀ ਜ਼ਿੰਦਗੀ ਇਹਨਾਂ ਨੇ ਵੱਡੇ ਬਾਦਲ ਸਾਹਿਬ ਨਾਲ ਹੀ ਕੱਟੀ ਹੈ। ਉਹਨਾਂ ਵਰਗੀ ਸੋਚ ਹੈ। ਇਹਨਾਂ ਤੋਂ ਵਧੀਆ ਉਮੀਦਵਾਰ ਤੁਹਾਨੂੰ ਮਿਲ ਨਹੀਂ ਸਕਦਾ। ਇਸ ਕਰਕੇ ਬੇਨਤੀ ਕਰਦਾ ਹੈ, ਅਕਾਲੀ ਦਲ ਨੂੰ ਤਗੜਾ ਕਰੋਗੇ, ਆਪਣੇ ਪੰਜਾਬ ਨੂੰ ਤਗੜਾ ਕਰੋਗੇ। ਅਕਾਲੀ ਦਲ ਤਗੜਾ ਤੇ ਪੰਜਾਬ ਦੀ ਤਰੱਕੀ ਹੋਊਗੀ। ਤੁਸੀਂ ਜਾਣਦੇ ਹੋ, ਤੁਸੀਂ ਆਪਣੇ 20-22 ਸਾਲ ਦਾ ਰਾਹ
ਸੜਕ ਤੱਕ ਜਾਮ ਲੱਗਾ, ਕਿੰਨਾ ਲੋਕ ਉਮੜ ਕੇ ਆਏ ਨੇ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਸੀ, ਉਹਨੂੰ ਅੱਗੇ ਵਧਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਲੱਗੇ ਨੇ ਔਰ ਲੋਕ ਅੱਜ ਠੱਗੇ ਦਾ ਮਹਿਸੂਸ ਕਰਦੇ।
ਭਾਈ ਸਾਹਿਬ, ਇੰਡਸਟਰੀ ਦੀ ਗੱਲ ਕਰ ਲਈ, ਇੰਡਸਟਰੀ ਦਾ ਇੱਕ ਵਾਅਦਾ ਕਰ ਗਏ ਨੇ ਬਾਦਲ ਸਾਹਿਬ, ਬਾਕੀ ਇਲੈਕਸ਼ਨ ਤੋਂ ਬਾਅਦ ਜਿੱਤੋਗੇ।
ਮੈਂ ਇੱਕ ਬੇਨਤੀ ਕਰਾਂ, ਇੰਡਸਟਰੀ ਨੂੰ ਬੜੇ ਲੰਬੇ ਸਮੇਂ ਤੋਂ, 10 ਸਾਲ ਦੇ ਹੋ ਗਏ ਸਾਡੀ ਕੇਂਦਰ ਦੀ ਸਰਕਾਰ ਇਹੋ ਹੀ ਗੱਲ। ਪਹਿਲੀ ਕਾਂਗਰਸ ਦੀ 10 ਸਾਲ ਦੀ ਗੱਲ, 20 ਸਾਲ ਦਾ ਇੱਕ ਅਰਸਾ ਵੀ ਨਾ ਕਾਂਗਰਸ ਨੇ ਇੰਡਸਟਰੀ ਬਾਰੇ ਕੋਈ ਗੱਲ ਸੋਚੀ ਤੇ ਨਾ ਹੀ ਇਹਨਾਂ ਭਾਰਤੀ ਆਪਣੇ ਬੀਜੇਪੀ ਨੇ ਕੋਈ ਇਸ ਇੰਡਸਟਰੀ ਦੀ ਗੱਲ ਕੀਤੀ। ਮੈਂ ਇੰਡਸਟਰੀ ਦੇ ਵਿੱਚ ਇੱਕ ਹਿੱਸਾ ਵਾਂ ਟ੍ਰੇਡ ਦੇ ਵਿੱਚ, ਔਰ ਮੈਂ ਵੇਖਦਾ ਕਿ ਲੰਮੇ ਸਮੇਂ ਤੋਂ ਇੰਡਸਟਰੀ ਸਿੱਕ ਪਈ ਹੈ ਔਰ ਬੇਰੁਜ਼ਗਾਰੀ ਵਧੀ ਹੈ। ਲੋਕਾਂ ਨੂੰ ਜਿੱਥੇ ਲੱਖਾਂ ਆਦਮੀਆਂ ਨੂੰ ਰੁਜ਼ਗਾਰ ਹਜ਼ਾਰਾਂ ਨੂੰ ਮਿਲਦਾ ਸੀ, ਅੱਜ ਉਹ ਬੇਰੁਜ਼ਗਾਰੀ ਕੇਂਦਰ ਸਰਕਾਰ ਦੀ ਪਾਲਿਸੀ ਹੈ।
ਭਾਈ ਸਾਹਿਬ, ਨਸ਼ੇ ਬਾਰੇ ਵੀ ਕੋਈ ਗੱਲ ਦੱਸ ਦਿਓ, ਨਸ਼ੇ ਦਾ ਬੜਾ
ਨਸ਼ੇ ਦਾ ਹਾਲ ਇਹ ਠੀਕ ਕਰਨਗੇ ਡਾਕਟਰ ਦਲਜੀਤ ਸਿੰਘ ਜੀ। ਜਿਹੜੇ ਵੋਟਰ ਨੇ ਇੱਕ ਵਾਰੀ ਸਰਕਾਰ ਦੇ ਅੰਦਰ ਇਹਨਾਂ ਨੂੰ ਮੰਤਰੀ ਬਣ ਕੇ ਲੋਕ ਸਭਾ 'ਚ ਆਵਾਜ਼ ਪਹੁੰਚਣ। ਤੁਹਾਨੂੰ ਯਾਦ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 10 ਸਾਲ ਪਹਿਲਾਂ ਜਦੋਂ ਰਾਜ ਕੀਤਾ, 10 ਸਾਲ, ਨਸ਼ੇ ਵਾਲਿਆਂ ਨੂੰ ਰੇਹੜੀਆਂ ਲਵਾਤੀਆਂ। ਗਲੀ ਗਲੀ ਨਸ਼ਾ ਵਿਕਣ ਡਿਆ। ਨਸ਼ਾ ਮੁੱਖ ਮੰਤਰੀ ਅਸੀਂ ਨਹੀਂ ਇੱਥੇ ਤੁਸੀਂ ਤੇ ਕਿਸੇ ਨੂੰ ਵੋਟਾਂ ਪਾਉਣੀਆਂ ਨਹੀਂ ਪਾਉਣੀਆਂ, ਅਸੀਂ ਤੇ 6 ਵਜੇ, 6 ਵਜੇ ਸਵੇਰੇ ਬਾਹਰੋਂ ਡੈੱਡ ਬਾਡੀ ਚੁੱਕੀ ਗਈ ਪੁਲਿਸ ਪ੍ਰਸ਼ਾਸਨ। ਉਹ ਡੈੱਡ ਬਾਡੀ ਸ਼ਾਮ ਤੱਕ ਦਿੱਤੀ ਕਿਉਂ ਨਹੀਂ ਪਰਿਵਾਰ ਨੂੰ? ਮੁਰਗੀ ਮਹੱਲੇ ਦਾ ਬੱਚਾ ਸੀ, ਨੌਜਵਾਨ। ਇਹ ਤੇ ਹਾਲਤ ਹੋ ਗਈ ਹੈ ਬਟਾਲੇ ਦੇ ਅੰਦਰ। ਨਸ਼ਾ ਪੰਜਾਬ ਸਰਕਾਰ ਦੀ ਮੌਜੂਦਾ ਦੀ ਫੇਲੀਅਰ।
ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਭ ਤੋਂ ਪਹਿਲੇ ਮੈਂ ਨਰੇਸ਼ ਮਹਾਜਨ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਮੈਂ ਬਹੁਤ ਵਾਰ ਬਟਾਲੇ ਆਇਆ, ਪਰ ਜਿੱਡਾ ਵੱਡਾ ਇਕੱਠ ਤੁਸੀਂ ਅੱਜ ਕੀਤਾ, ਮੈਨੂੰ ਲੱਗਦਾ ਰਿਕਾਰਡ ਕਾਇਮ ਹੈ।